ਪੰਜਾਬ ਦੇ ਇੱਕ ਪਿੰਡ ਵਿੱਚ ਇੱਕ ਮੇਲਾ ਲੱਗਣ ਜਾ ਰਿਹਾ ਸੀ, ਜਿਸ ਵਿੱਚ ਪਿੰਡ ਦੇ ਵੱਡ ਵਡੇਰੇ, ਜੱਟ, ਬਾਣੀਏ, ਮਜ਼੍ਹਬੀ ਅਤੇ ਹੋਰ ਜਾਤਾਂ ਦੇ ਲੋਕ ਵੀ ਪੂਰੀ ਤਿਆਰੀ ਕਰੀ ਬੈਠੇ ਸਨ। ਇਹ ਤਿਆਰੀ ਸਿਰਫ ਮੇਲੇ ਦੀ ਨਹੀਂ ਸੀ, ਸਗੋਂ ਇੱਕ ਅਹੰਕਾਰ ਦੀ ਤਿਆਰੀ ਵੀ ਬਣ ਚੁੱਕੀ ਸੀ। ਜੱਟ ਕਹਿੰਦੇ, ਅਸੀਂ ਹਰ ਮਹੀਨੇ ਗੁਰਦੁਆਰੇ ਵਿੱਚ ਮੱਸਿਆ ਹੋਵੇ ਜਾਂ ਸੰਗਰਾਂਦ ਹੋਵੇ, ਅਸੀਂ ਪੈਸੇ ਦਿੰਦੇ ਹਾਂ। ਸੇਵਾ ਸਾਡੇ ਰਗ ਰਗ ਵਿੱਚ ਵੱਸਦੀ ਹੈ। ਅਸੀਂ ਗੁਰੂ ਘਰ ਦੀ ਬਹੁਤ ਸੇਵਾ ਕਰਦੇ ਹਾਂ। ਬਾਣੀਆ ਕਹਿੰਦੇ, ਅਸੀਂ ਮੰਦਰ ਦੀ ਛੱਤ ਪਵਾ ਦਿੱਤੀ, ਜਿਸ ਵਿੱਚ ਵੱਡੇ ਵੱਡੇ ਟੱਲ ਲਗਵਾ ਦਿੱਤੇ। ਪੈਸਾ ਤਾਂ ਅਸੀਂ ਲਾਇਆ, ਤੁਸੀਂ ਕਾਹਦਾ ਪੈਸਾ ਲਾਇਆ? ਇਹ ਗੱਲ ਸੁਣ ਕੇ ਮਨਵੀਰ ਬਹੁਤ ਮੁਸਕਰਾਇਆ ਅਤੇ ਅੰਦਰੋਂ ਅੰਦਰੀ ਹੱਸਿਆ। ਉਹ ਇੱਕ ਗਰੀਬ ਸੀ ਤੇ ਹੁਸ਼ਿਆਰ ਲੜਕਾ ਸੀ। ਉਸਨੇ ਸਹਿਜਤਾ ਨਾਲ ਕਿਹਾ ਜੱਟ ਅਤੇ ਬਾਣੀਏ ਨੂੰ, ਤੁਸੀਂ ਬਹੁਤ ਵਧੀਆ ਕੰਮ ਕੀਤਾ, ਤੁਸੀਂ ਪੈਸੇ ਲਾਏ, ਸੇਵਾ ਕੀਤੀ, ਪਰ ਮੈਨੂੰ ਇਹ ਦੱਸੋ ਕਿ ਇਹ ਪੈਸੇ ਤੁਹਾਡੇ ਰੱਬ ਰੱਖੂ ਜਾਂ ਮੰਦਰਾਂ ਜਾਂ ਗੁਰਦੁਆਰੇ ਦੇ ਪ੍ਰਧਾਨ ਰੱਖਣਗੇ? ਕੀ ਉਹ ਤੁਹਾਨੂੰ ਇਹਨਾਂ ਪੈਸਿਆਂ ਨਾਲ ਜੰਨਤ ਵਿੱਚ ਟਿਕਟ ਕੱਟ ਕੇ ਦੇਣਗੇ ਜਾਂ ਨਹੀਂ? ਇਹ ਗੱਲ ਸੁਣ ਕੇ ਜੱਟ ਨੇ ਕਿਹਾ, ਸਾਨੂੰ ਤਾਂ ਸੇਵਾ 'ਤੇ ਮਾਣ ਹੈ, ਅਸੀਂ ਤਾਂ ਸੇਵਾ ਲਈ ਆ। ਅਤੇ ਬਾਣੀਏ ਨੇ ਕਿਹਾ ਕਿ ਸਾਡੇ ਪੈਸਿਆਂ ਨਾਲ ਮੰਦਰ ਵਿੱਚ ਰੋਸ਼ਨੀ ਆ ਗਈ ਹੈ। ਜੱਟ ਅਤੇ ਬਾਣੀਏ ਦੀ ਗੱਲ ਸੁਣ ਕੇ ਮਨਵੀਰ ਇੱਕ ਵਾਰ ਫੇਰ ਹੱਸਿਆ। ਉਸਨੇ ਕਿਹਾ, ਇਹ ਰੋਸ਼ਨੀ ਗੁਰਦੁਆਰੇ ਦੀ ਨਹੀਂ, ਮੰਦਰ ਦੀ ਨਹੀਂ, ਇਹ ਤੁਹਾਡੇ ਅਹੰਕਾਰ ਦੀ ਰੋਸ਼ਨੀ ਹੈ। ਕੀ ਤੁਹਾਡੇ ਇਸ ਰੋਸ਼ਨੀ ਨਾਲ ਰੱਬ ਖੁਸ਼ ਹੋਵੇਗਾ? ਤੁਸੀਂ ਦੋਵੇਂ ਜਣੇ ਰੱਬ ਦੀ ਜਗ੍ਹਾ ਆਪਣੇ ਅਹੰਕਾਰ ਦੀ, ਆਪਣੇ ਸ਼ੋਅਬਾਜ਼ੀ ਦੀ ਰੋਸ਼ਨੀ ਕਰ ਰਹੇ ਹੋ। ਮਨਵੀਰ ਦੀਆਂ ਗੱਲਾਂ ਸੁਣ ਕੇ ਸਭ ਚੁੱਪ ਹੋ ਗਏ। ਮਨਵੀਰ ਨੇ ਦੱਸਿਆ ਕਿ ਮੈਂ ਕੱਲ੍ਹ ਹਸਪਤਾਲ ਵਿੱਚ ਗਿਆ ਸਾਂ। ਮੈਂ ਰੋਜ਼ ਹਸਪਤਾਲ ਜਾਂਦਾ ਹਾਂ। ਮੈਂ ਉੱਥੇ ਬਜ਼ੁਰਗਾਂ ਦੀ ਸੇਵਾ ਕਰਦਾ ਹਾਂ, ਗਰੀਬ ਬੱਚਿਆਂ ਦੀ ਸੇਵਾ ਕਰਦਾ ਹਾਂ। ਕੱਲ੍ਹ ਮੈਂ ਇੱਕ ਬਜ਼ੁਰਗ ਨੂੰ ਪਾਠ ਸੁਣਾਇਆ ਜੋ ਕਿ ਅੰਨ੍ਹਾ ਸੀ। ਉਹ ਪਾਠ ਸੁਣ ਕੇ ਬੜਾ ਖੁਸ਼ ਹੋਇਆ ਅਤੇ ਮੈਨੂੰ ਲੱਗਿਆ ਕਿ ਮੈਨੂੰ ਰੱਬ ਮਿਲ ਗਿਆ। ਇਹ ਗੱਲ ਸੁਣ ਕੇ ਸਭ ਦੇ ਮੱਥੇ ਥੰਮ ਗਏ। ਪਿੰਡ ਦੇ ਸਰਪੰਚ ਨੇ ਮੇਲੇ ਵਿੱਚ ਐਲਾਨ ਕੀਤਾ ਕਿ ਅੱਜ ਮੇਲੇ ਦੀ ਸ਼ੁਰੂਆਤ ਮਨਵੀਰ ਦੀ ਜ਼ੁਬਾਨ ਤੋਂ ਕੀਤੀ ਹੋਈ ਅਰਦਾਸ ਨਾਲ ਹੋਣੀ ਹੈ, ਕਿਉਂਕਿ ਸਾਨੂੰ ਅੱਜ ਪਤਾ ਲੱਗਿਆ ਹੈ ਧਰਮ ਪੈਸੇ ਨਾਲ ਨਹੀਂ, ਧਰਮ ਦਿਲ ਨਾਲ ਚੱਲਦਾ ਹੈ। ਅਗਲੇ ਸਾਲ ਪਿੰਡ ਰਾਮਪੁਰ ਵਿੱਚ ਇੱਕ ਰੀਤ ਬਣੀ, ਕੌਣ ਕਿੰਨਾ ਦਾਨ ਕਰਦਾ ਇਹ ਨਹੀਂ, ਇਹ ਰੀਤ ਬਣੀ ਕੌਣ ਕਿੰਨੀ ਸੇਵਾ ਅਤੇ ਪਿਆਰ ਕਰਦਾ ਹੈ, ਜਿਸ ਨਾਲ ਸਭ ਦੇ ਚਿਹਰੇ ਖਿੜ ਜਾਂਦੇ ਹਨ। ਇਹ ਇੱਕ ਗੱਲ ਗਿਣਤੀ ਵਿੱਚ ਆਉਣ ਲੱਗੀ ਵੀ ਕੌਣ ਕਿੰਨਾ ਪਿਆਰ, ਸਤਿਕਾਰ ਤੇ ਸੇਵਾ ਕਰਦਾ ਹੈ।
ਇਹ ਕਹਾਣੀ ਸਾਡੀ ਸੂਝ-ਬੂਝ ਨੂੰ ਅਹੰਕਾਰ ਤੋਂ ਪਿਆਰ ਵੱਲ ਮੋੜਦੀ ਹੈ, ਸਤਿਕਾਰ ਵੱਲ ਮੋੜਦੀ ਹੈ। ਹਾਂਜੀ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਡੀ ਹੌਸਲਾ ਅਫਜ਼ਾਈ ਲਈ ਸਾਡੇ ਪੇਜ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਫੋਲੋ ਕਰ ਲੈਣਾ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਇਹਨਾਂ ਕਹਾਣੀਆਂ ਤੋਂ ਕੋਈ ਹੋਰ ਸਿੱਖਿਆ ਲੈ ਕੇ ਆਪਣਾ ਜੀਵਨ ਸਫਲ ਕਰ ਸਕੇ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ ਇੱਕ ਹੋਰ ਨਵੇਂ ਦਿਨ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।